ਤਿਆਰੀ ਚੱਲ ਰਹੀ ਹੈ ਜੀ, ਪੂੜਿਆਂ ਦੀ ਤਿਆਰੀ ਚੱਲਦੀ ਹੈ, ਪੂੜਿਆਂ ਦੀ। ਮੇਰੀ ਮਾਂ ਮੇਰਾ ਤੇਜ਼ਾਬ ਠੀਕ ਨਹੀਂ ਹੋਣ ਦਿੰਦੀ।
ਵਾਸਤੇ ਕੁਛ ਨਹੀਂ ਕਹਿੰਦੀ ਕਿਸੇ ਨੂੰ।
ਹੋਰ ਹੁਣ ਤੂੰ ਬਣਾਉਣ ਤਾਂ ਲੱਗ ਗਈ। ਤਿਆਰੀ ਚੱਲ ਪਈ। 100% ਆਰਗੈਨਿਕ ਤੁਹਾਨੂੰ ਇਹ ਮਿਲਣਗੇ। ਗੁੜ ਵੀ ਉਹ ਬੰਦੇ ਤੋਂ ਲਿਆਂਦਾ ਜਿਹੜਾ 9-10 ਸਾਲਾਂ ਤੋਂ ਰੇਹ ਸਪਰੇਅ ਨਹੀਂ ਪਾਉਂਦਾ। ਸਰ੍ਹੋਂ ਦਾ ਤੇਲ ਰਿਸ਼ਤੇਦਾਰ ਸਰ੍ਹੋਂ ਦੇ ਗਏ ਸੀ ਆਪਾਂ ਨੂੰ, ਉਹ ਵੀ ਪਿਓਰ ਆ। ਤੇ ਲੱਕੜਾਂ ਦੀ ਅੱਗ ਤੇ ਬਣਦੇ ਆ ਤੇ ਮਾਤਾ ਨੇ ਬਣਾਏ ਆ ਤੇ 100% ਆਰਗੈਨਿਕ ਇਹਨਾਂ ਨੂੰ ਕਹਿ ਸਕਦੇ ਆਪਾਂ। ਜੇ ਬਾਹਰੋਂ ਕਿਤੋਂ ਹੋਰ ਹੋਵੇ ਆਈਟਮ ਆਈ ਤਾਂ ਆਪਾਂ ਨੂੰ ਸ਼ੱਕ ਪੈ ਸਕਦਾ, ਪਰ ਸਾਰੀਆਂ ਚੀਜ਼ਾਂ ਘਰ ਦੀਆਂ। ਤੇ ਪੂੜੇ ਤਿਆਰ। ਇੰਨੇ ਬਣ ਗਏ ਜੀ, ਇਹ ਚੱਲੀ ਜਾਂਦਾ ਕੰਮ। ਹੋਣਗੇ ਇਹ ਚਾਰ ਤੇ ਉਹ ਖਾਣ ਵਾਲੇ ਲੈ ਗਿਆ ਟੱਬਰ। ਇੰਨਾ ਮਟੀਰੀਅਲ ਹਜੇ ਪਿਆ। ਪਾਣੀ ਪੂਣੀ ਪੀਣਾ ਲਿਆ ਕੇ ਦੇਈਏ ਮੰਮੀ?
ਪਾਣੀ ਤਾਂ ਹੁਣ ਪੀਊਂਗੀ।
ਹੈਂ?
ਪਾਣੀ ਤਾਂ ਪੀਊਂਗੀ।
ਐਂ ਚੱਲਦਾ ਜੀ ਕੰਮ, ਲਗਾਤਾਰ ਚੱਲਦਾ ਰਹੂ। ਫਾਈਨਲ ਰਿਜ਼ਲਟ ਤੁਹਾਨੂੰ ਫੇਰ ਦਿਖਾ ਦਾਂਗੇ। ਤੇ ਹੋਰ ਕਿਹੜੇ ਕਿਹੜੇ ਘਰ ਬਣਾਉਂਦੇ ਹੁੰਦੇ ਆ, ਕਮੈਂਟਾਂ 'ਚ ਦੱਸ ਦਿਓ ਸਾਨੂੰ, ਕਿ ਤੁਹਾਡੇ ਕੋਈ ਬਣਾਉਂਦਾ ਹੀ ਨਹੀਂ, ਐਂ ਵੀ ਦੱਸ ਦਿਓ ਵੀ ਤੁਹਾਡੇ ਮਗਰ ਪੈ ਜਾਂਦੇ ਆ ਪੂੜਿਆਂ ਦਾ ਨਾਂ ਲਏ ਤੋਂ।
ਲਓ ਵੀ ਫੇਸਬੁੱਕ ਤੇ ਸੁਨੇਹੇ ਆਉਣ ਲੱਗ ਗਏ ਕਿ ਸਾਨੂੰ ਪੂੜੇ ਖਵਾਓ। ਤੇ ਹੁਣ ਨੇੜੇ ਨੇੜੇ ਤਾਂ ਆਪਾਂ ਸਪਲਾਈ ਕਰ ਦਾਂਗੇ, ਦੂਰ ਜਾ ਨਹੀਂ ਸਕਦੇ। ਕਿੱਥੇ ਪਹੁੰਚਾਉਣੇ ਆ, ਉਹ ਵੀ ਦੱਸਾਂਗੇ ਤੁਹਾਨੂੰ। ਅਣਖ ਵਾਲਿਆਂ ਕੋਲ ਜਾ ਰਹੇ ਆ, ਅਣਖ ਵਾਲਿਆਂ ਕੋਲ। ਤੈਨੂੰ ਮਿਲਿਆ ਇੱਕ ਅੱਧਾ ਕਿ ਨਹੀਂ?